ਕਬਜ਼ਾ ਜੀ ਕੀਤਾ ਗਿਆ ਵਾ, ਦਲੇਰ ਸਿੰਘ ਤੇ ਗੁਰਦੇਵ ਸਿੰਘ ਵੱਲੋਂ ਕੀਤਾ ਗਿਆ, ਸਨ ਆਫ ਦਲਬੀਰ ਸਿੰਘ, ਪਿੰਡ ਖੇਲਾ ਵਾਸੀ ਵੱਲੋਂ ਕੀਤਾ ਗਿਆ।
ਤਾਰ ਲਾਈ ਘਰ ਦੇ ਘੇਰੇ, ਜੋਗਾ ਸਿੰਘ, ਨਿਸ਼ਾਨ ਸਿੰਘ, ਇਹਦੇ ਨਾਲ ਇੱਕ ਦੋ ਬੰਦੇ ਹੋਰ ਰਲੇ ਹੋਏ ਜੀ। ਇਹ ਮੇਰੇ ਬੱਚਿਆਂ ਨੂੰ ਮਾਰਨ ਦੀਆਂ ਧਮਕੀਆਂ ਦੇ ਰਹੇ ਆ ਤੇ ਮੈਂ ਘਰ ਦੇ ਘੇਰੇ ਘੇਰੇ ਉਧਰੋਂ ਲੈ ਕੇ ਸਾਰੇ ਤਾਰ ਲਾਈ ਹੋਈ ਜੀ ਤੇ ਮੈਨੂੰ ਪਤਾ ਨਹੀਂ ਇਹਨਾਂ ਨੇ ਕਿਹੜੇ ਟਾਈਮ ਮਾਰ ਦੇਣਾ ਜੀ। ਮੈਂ
ਰਜਿਸਟਰੀ ਤੇ ਇੰਤਕਾਲ।
ਤਾਰ ਲਾਈ ਘਰ ਦੇ ਘੇਰੇ, ਜੋਗਾ ਸਿੰਘ, ਨਿਸ਼ਾਨ ਸਿੰਘ, ਇਹਦੇ ਨਾਲ ਇੱਕ ਦੋ ਬੰਦੇ ਹੋਰ ਰਲੇ ਹੋਏ ਜੀ। ਇਹ ਮੇਰੇ ਬੱਚਿਆਂ ਨੂੰ ਮਾਰਨ ਦੀਆਂ ਧਮਕੀਆਂ ਦੇ ਰਹੇ ਆ ਤੇ ਮੈਂ ਘਰ ਦੇ ਘੇਰੇ ਘੇਰੇ ਉਧਰੋਂ ਲੈ ਕੇ ਸਾਰੇ ਤਾਰ ਲਾਈ ਹੋਈ ਜੀ ਤੇ ਮੈਨੂੰ ਪਤਾ ਨਹੀਂ ਇਹਨਾਂ ਨੇ ਕਿਹੜੇ ਟਾਈਮ ਮਾਰ ਦੇਣਾ ਜੀ। ਮੈਂ ਇਹਨਾਂ ਤੋਂ ਬਹੁਤ ਜ਼ਿਆਦਾ ਦੁਖੀ ਹੋਇਆ ਪਿਆ ਜੀ। ਮੇਰਾ ਤੇ ਇਹਨਾਂ ਬਹੁਤ ਮੁਸ਼ਕਲ ਕੀਤਾ ਪਿਆ ਜੀ ਇਸ ਜਗ੍ਹਾ ਤੇ।
ਜੇਕਰ ਤੁਹਾਡਾ ਕੋਈ ਨੁਕਸਾਨ ਹੁੰਦਾ ਤਾਂ ਕੌਣ ਜ਼ਿੰਮੇਵਾਰ?
ਇਹ ਜੋਗਾ ਸਿੰਘ ਜ਼ਿੰਮੇਵਾਰ ਹੈ, ਨਿਸ਼ਾਨ ਸਿੰਘ ਜ਼ਿੰਮੇਵਾਰ, ਨਾਲ ਇੱਕ ਦੋ ਬੰਦੇ ਇਹਨਾਂ ਦੇ ਹੋਰ ਘੁੰਮਦੇ ਜੀ ਇੱਥੇ, ਉਹ ਇਹਨਾਂ ਦੇ ਜ਼ਿੰਮੇਵਾਰ ਹੋਣਗੇ ਜੀ ਇਸ ਚੀਜ਼ ਦੇ। ਮੇਰੇ ਬੱਚਿਆਂ ਦੇ ਵੀ ਕੋਈ ਵੀ ਕੱਲ੍ਹ ਨੂੰ ਰਾਹ ਦੇ ਵਿੱਚ ਮੇਰਾ ਬੱਚਾ ਸਕੂਲ ਪੜ੍ਹਨ ਜਾਂਦਾ ਵਾ, ਉਹਨੂੰ ਵੀ ਜੇ ਕੋਈ ਗੱਲਬਾਤ, ਉਹ ਜ਼ਿੰਮੇਵਾਰ ਇਹ ਹੋਣਗੇ ਜੀ ਤਿੰਨੇ।
ਹਾਂਜੀ, ਕੀ ਨਾਂ ਤੁਹਾਡਾ ਭਾਈ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਗੁਰਦੇਵ ਸਿੰਘ ਜੀ, ਮੈਂ ਐਕਸ ਆਰਮੀ ਦੇ ਵਿੱਚੋਂ ਰਿਟਾਇਰ ਹਾਂ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਖੇਲਾ ਵਾ ਜੀ।
ਇੱਕ ਜੋਗਾ ਸਿੰਘ ਤੇ ਨਿਸ਼ਾਨ ਸਿੰਘ ਜਿਹੜੇ ਕਿ ਤੁਹਾਡੇ ਤੇ ਦੋਸ਼ ਲਾ ਰਹੇ ਕਿ ਸਾਡੀ ਜ਼ਮੀਨ ਤੇ ਜਿਹੜਾ ਨਾ ਕਬਜ਼ਾ ਕਰ ਲਿਆ, ਕੀ ਹੈ ਸਾਰਾ ਮਾਮਲਾ?
ਉਹ ਬਿਲਕੁਲ ਝੂਠ ਹੈ ਜੀ। ਸਾਡੀ ਜ਼ਮੀਨ 25 ਤੋਂ 30 ਸਾਲ ਦੇ ਅੰਦਰ ਅਸੀਂ ਉਹ ਜ਼ਮੀਨ ਦੇ ਅਸੀਂ ਮਾਲਕ ਹਾਂ ਜੀ। ਉਹ ਜ਼ਮੀਨ ਅਸੀਂ ਤਾਏ ਦੇ ਬੇਟੇ ਨੂੰ ਦਿੱਤੀ ਸੀ ਵਾਹੁਣ ਵਾਸਤੇ। ਉਹਨਾਂ ਨੇ ਕਹਿ ਤਾ ਜੀ ਤਾਂ ਅਸੀਂ ਆਪਣੀ ਜ਼ਮੀਨ ਛੱਡੀ, ਤੁਸੀਂ ਆਪਣੀ ਵਾਹ ਲਓ। ਅਸੀਂ ਜਦੋਂ ਜ਼ਮੀਨ ਵਾਹੀ ਆ, ਉਸ ਟਾਈਮ ਜੋਗਾ ਸਿੰਘ ਨੇ ਆ ਕੇ ਸਾਡੇ ਤੇ ਬੋਲਿਆ ਵੀ ਤੁਸੀਂ ਮੇਰੀ ਜ਼ਮੀਨ ਕਿਉਂ ਵਾਹੀ ਆ? ਯਾਨੀ ਕਿ 25 ਤੋਂ 30 ਸਾਲ ਦੇ ਅੰਦਰ ਅਸੀਂ ਸਾਡੇ ਕੋਲ ਜ਼ਮੀਨ ਹੈ ਜੀ। ਹਾਂਜੀ।
ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਇਹਨਾਂ ਤੋਂ ਖਤਰਾ ਹੈ, ਇਹ ਸਾਨੂੰ ਜਿਹੜਾ ਕਿ ਰਿਵਾਲਵਰ ਦੀਆਂ ਧਮਕੀਆਂ ਵੀ ਦੇ ਰਹੇ ਆ।
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੀ। ਉਹਨੇ ਮੈਨੂੰ, ਮੇਰੇ ਬੱਚੇ ਨੂੰ ਸਗੋਂ, ਮੇਰਾ ਬੱਚਾ 10ਵੀਂ ਕਲਾਸ ਦੇ ਵਿੱਚ ਪੜ੍ਹਦਾ ਹੈ, ਉਹਨੇ ਮੇਰੇ ਬੱਚੇ ਨੂੰ ਧਮਕੀਆਂ ਦਵਾਈਆਂ ਇੱਧਰ ਉੱਧਰ ਬੰਦਿਆਂ ਤੋਂ ਵੀ ਅਸੀਂ ਤੇ ਆਪਦੇ ਬੱਚੇ ਸੈੱਟ ਕਰ ਲਏ, ਤੂੰ ਆਪਦਾ ਬੱਚਾ ਬਚਾ ਕੇ ਦਿਖਾਈਂ। ਉਹਨਾਂ ਤੋਂ ਡਰਦਾ ਹੋਇਆ ਮੈਂ ਇੱਥੇ ਰਹਿੰਦਾ ਨਹੀਂ, ਬਹੁਤ ਘੱਟ ਲੈ ਕੇ ਬੱਚਿਆਂ ਨੂੰ ਬਾਹਰ ਅੰਦਰ ਰਹਿੰਦਾ ਵੀ ਪਤਾ ਨਹੀਂ ਕਿਹੜੇ ਟਾਈਮ ਮੈਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ, ਮੈਨੂੰ ਵੀ ਦਿੱਤੀਆਂ ਜੀ ਧਮਕੀਆਂ ਇਹਨਾਂ ਨੇ। ਔਰ ਉਹਦੇ ਕੋਲ 12 ਬੋਰ ਰਾਈਫਲ ਆ, ਉਹ ਜਦੋਂ ਮਰਜ਼ੀ ਲੈ ਕੇ ਇੱਧਰ ਆ ਜਾਂਦਾ ਜੀ। ਮੇਰੇ ਘਰ ਕਦੇ ਕਹੀ ਲੈ ਕੇ ਆ ਜਾਂਦਾ ਵੀ ਤੈਨੂੰ ਵੱਢ ਦੇਣਾ, ਕਿਤੇ ਉਹ ਰਾਈਫਲ ਲੈ ਕੇ ਆ ਜਾਂਦਾ ਜੀ ਇੱਧਰ।
ਜਿਹੜੇ ਤੁਹਾਡੇ ਤੇ ਦੋਸ਼ ਲੱਗ ਰਹੇ ਆ, ਉਹ ਬੇਬੁਨਿਆਦ ਹੈ?
ਨਾ, ਬਿਲਕੁਲ ਝੂਠ ਹੈ ਜੀ ਸਾਰੇ ਉਹ। ਸਾਡੇ ਕੋਲ ਸਾਰੇ ਕਾਗਜ਼ ਆ। ਅਸੀਂ ਇਹ ਸਰਕਾਰ ਤੋਂ, ਭਗਵੰਤ ਮਾਨ ਸਾਹਿਬ ਤੋਂ, ਮੁੱਖ ਮੰਤਰੀ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਸਾਡੇ ਇਨਸਾਫ ਦਿੱਤਾ ਜਾਵੇ, ਸਾਡੇ ਪੈਲੀ ਦੀ ਮਿਣਤੀ ਕੀਤੀ ਜਾਵੇ, ਸਾਨੂੰ ਆਪਣਾ ਸਾਡਾ ਇਨਸਾਫ ਦਿੱਤਾ ਜਾਵੇ ਜੀ। ਕੋਈ ਚੰਗਾ ਵਧੀਆ ਅਫਸਰ ਲਾ ਕੇ ਸਾਡੇ ਬਿਲਕੁਲ ਸਾਰਾ ਕੁਝ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੱਢਿਆ ਜਾਵੇ ਜੀ। ਇਹ ਮੇਰੇ ਇਕੱਲੇ ਨਾਲ ਨਹੀਂ ਜੀ ਇਹਨਾਂ ਕੀਤਾ, ਇਹ ਹੋਰ ਵੀ ਸਾਡੇ ਲੱਗ ਭਾਈਚਾਰੇ ਦੇ ਵਿੱਚੋਂ ਹੋਰ ਵੀ ਕਈਆਂ ਨੇ ਇਹਨਾਂ ਧੋਖਾਧੜੀ ਕੀਤੀ ਹੈ ਜੀ। ਇਹ ਦੋ ਤਿੰਨ ਜਣਾ ਇਹਨਾਂ, ਜੋਗਾ ਸਿੰਘ, ਨਿਸ਼ਾਨ ਸਿੰਘ, ਇਹਨਾਂ ਰਲ ਕੇ ਤੇ ਸਾਡੇ ਤੇ ਉੱਤੇ ਹੋਰ ਵੀ ਕਈਆਂ ਦੇ ਨਾਲ ਇਹਨਾਂ ਨੇ ਧੋਖਾਧੜੀ ਬਹੁਤ ਵੱਡੀ ਵੱਡੀ ਕੀਤੀ ਹੈ ਜੀ। ਉਹ ਵੀ ਤੁਹਾਨੂੰ ਸਾਹਮਣੇ ਆ ਜਾਣਗੇ, ਤੁਹਾਨੂੰ ਦਿਖਾ ਦਾਂਗੇ ਜੀ, ਉਹ ਵੀ ਕਾਗਜ਼ਾਂ ਦੇ ਵਿੱਚ ਦਿਖਾਵਾਂਗੇ ਜੀ ਇਹ।
ਹਾਂਜੀ।
ਮੈਂ ਜੀ, ਮੇਰਾ ਨਾਂ ਅਨੂਪ ਸਿੰਘ ਆ, ਪਿੰਡ ਮੇਰਾ ਝੰਡੇਰ ਮਹਾਂਪੁਰਖਾਂ।
ਇੱਕ ਜੋਗਾ ਸਿੰਘ ਤੇ ਨਿਸ਼ਾਨ ਸਿੰਘ ਜਿਹੜੇ ਦਲੇਰ ਸਿੰਘ ਤੇ ਗੁਰਦੇਵ ਸਿੰਘ ਤੇ ਦੋਸ਼ ਲਾ ਰਹੇ ਆ ਕਿ ਸਾਡੀ ਜ਼ਮੀਨ ਤੇ ਜਿਹੜਾ ਇਹਨਾਂ ਨੇ ਕਬਜ਼ਾ ਕੀਤਾ ਹੈ, ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਇਹ ਜੀ ਨਜਾਇਜ਼ ਉਹਨਾਂ ਦਾ ਨਾਂ ਲਾ ਰਿਹਾ, ਉਹਨਾਂ ਦਾ ਕਬਜ਼ਾ ਵਾ 20-25 ਸਾਲ ਤੋਂ। ਇਹ ਆਪਦਾ ਹਿੱਸਾ ਸਾਨੂੰ ਬੈ ਕਰ ਚੁੱਕੇ ਆ ਜੀ, ਇਹ 5 ਦੇ ਵਿੱਚ। ਹਾਂਜੀ, ਤੇ ਇਹ ਉੱਥੇ ਇਹਨਾਂ ਹੋਰ ਵੀ ਘਪਲਾ ਕੀਤਾ ਜੇ, ਮੇਰੇ ਨਾਲ ਵੀ ਕੀਤਾ ਜੇ।
ਤੁਹਾਡੇ ਨਾਲ ਕਿਹਨੇ ਕੀਤਾ?
ਜੋਗਾ ਸਿੰਘ ਨੇ ਜੀ। ਤੇ ਜੋਗਾ ਸਿੰਘ ਨੇ ਸਾਡੀ 3 ਕਿੱਲੇ ਜ਼ਮੀਨ ਹੜੱਪ ਕਰ ਲਈ ਆ, ਖੁਰਦ-ਬੁਰਦ ਕਰਤੀ ਆ। ਜੇ ਕੋਈ ਚੰਗਾ ਅਫਸਰ ਆਵੇ, ਅਸੀਂ ਕਾਗਜ਼ ਪੱਤਰ ਵਿਖਾਵਾਂਗੇ ਤੇ ਸਾਨੂੰ ਇਨਸਾਫ ਦਵਾਇਆ ਜਾਵੇ। ਅਸੀਂ ਭਗਵੰਤ ਮਾਨ ਤੋਂ ਇਨਸਾਫ ਦੀ ਮੰਗ ਕਰਦੇ, ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਕੋਈ ਚੰਗਾ ਅਫਸਰ ਲਾ ਕੇ ਤੇ ਇਹਦੀ ਜਾਂਚ ਘੋਖ ਕਰਾਈ ਜਾਵੇ ਤੇ ਇਹਦਾ ਸਿੱਟਾ ਜਿਹੜਾ ਵਾ ਤੁਹਾਨੂੰ ਆਇਆਂ ਨਿਕਲਿਆਂ ਪਤਾ ਲੱਗੂ ਵੀ ਇਹ ਜੋਗਾ ਸਿੰਘ ਕੀ ਕਰਦਾ ਫਿਰਦਾ।
ਜੋਗਾ ਸਿੰਘ ਦਾ ਕਹਿਣਾ ਹੈ ਕਿ ਇਹਨਾਂ ਤੋਂ ਸਾਨੂੰ ਖਤਰਾ ਹੈ।
ਇਹੋ ਜੀ ਝੂਠ ਮਾਰੀ ਜਾਣ ਨੂੰ ਕੋਈ ਕਹਿ ਨਹੀਂ ਸਕਦਾ। ਉਸ ਤਰ੍ਹਾਂ ਦੇ ਜੋਗਾ ਸਿੰਘ ਵੀ ਮੈਨੂੰ ਹੀ ਆਖਿਆ ਸੀ ਵੀ ਅਸੀਂ ਪੈਲੀ ਵਾਹੁਣੀ ਆ ਤੇ ਮੇਰੇ ਕੋਲ ਦਨਾਲੀ ਰਫਲ ਵਾ ਤੇ ਮੈਂ ਗੋਲੀਆਂ ਵੇਖੀਂ ਕਿੱਦਾਂ ਮਾਰਦਾ। ਹਾਂਜੀ, ਉਹ ਤੇ ਇਹ ਮੂੰਹ ਨਾਲ ਤੇ ਆਖੀ ਜਾਣਾ ਜੋ ਮਰਜ਼ੀ ਆ, ਜਿੱਦਣ ਹੁਣ ਮਾਰ ਦੂਗਾ ਉਦਣ ਮਾਰੀ ਜਾਣਾ ਵਾ। ਅਸੀਂ ਭੁੱਖਿਆਂ ਵੀ ਮਰਨਾ ਹੀ ਆ, ਸਾਡੀ ਜਾਇਦਾਦ ਲਿਖਾ ਲਈ ਆ, ਅਸੀਂ ਕਿੱਧਰ ਜਾਵਾਂਗੇ? ਗਰੀਬ ਅਸੀਂ ਆਦਮੀ ਆ, ਅਨਪੜ੍ਹ ਹੈਗੇ ਆ, ਪਿਓ ਵੀ ਸਾਡਾ ਅਨਪੜ੍ਹ ਆ, ਮੈਂ ਵੀ ਅਨਪੜ੍ਹ, ਭਰਾ ਵੀ ਅਨਪੜ੍ਹ।
ਹਾਂਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਂ ਸਰਦਾਰ ਜੋਗਾ ਸਿੰਘ।
ਕਿਹੜਾ ਪਿੰਡ ਹੈ ਜੀ?
ਪਿੰਡ ਖੇਲਾ ਜੀ, ਸਰਦਾਰ ਸਨ ਆਫ ਬਾਵਾ ਸਿੰਘ, ਪਿੰਡ ਖੇਲਾ ਜੀ।
ਕੀ ਮਾਮਲਾ ਜਿਹੜਾ ਤੁਹਾਡੀ ਜ਼ਮੀਨ ਤੇ ਦੱਸਿਆ ਜਾ ਰਿਹਾ ਕਬਜ਼ਾ ਕਰ ਲਿਆ ਕਿਸੇ ਨੇ?
ਇਹ ਮਾਮਲਾ ਜੀ ਸਾਡੀ ਝੰਡੇਰ ਮਹਾਂਪੁਰਖਾਂ ਵਿੱਚ ਜ਼ਮੀਨ ਸੀ, ਟੋਟਲ ਰਕਬਾ 22 ਕਨਾਲ ਤੇ 16 ਮਰਲੇ ਹੈਗਾ ਤੇ ਖਸਰਾ ਨੰਬਰ 23 ਦਾ 1/1, 1/2 ਤੇ 1 ਕਨਾਲ ਤੇ 1 ਮਰਲਾ ਜਿਹੜੀ ਉਹ ਸਾਡੀ ਜ਼ਮੀਨ ਵਾਹੀ ਗਈ ਹੈ।
ਤੇ ਕਿਹਨਾਂ ਦੇ ਨਾਮ ਤੇ ਜਿਹੜੀ ਜ਼ਮੀਨ ਹੈ ਜਿਹੜੀ ਕਬਜ਼ਾ ਕਰ ਲਿਆ ਗਿਆ?
ਇਹ ਜ਼ਮੀਨ ਨਿਸ਼ਾਨ ਸਿੰਘ ਪੁੱਤਰ ਜੋਗਾ ਸਿੰਘ, ਬਲਰਾਜ ਸਿੰਘ ਪੁੱਤਰ ਫੂਲਾ ਸਿੰਘ ਵਾ ਤੇ ਦੇ ਨਾਂ ਤੇ ਹੈਗੀ, ਇੰਤਕਾਲ ਵੀ ਇਹਨਾਂ ਦੇ ਨਾਂ ਤੇ ਹੈਗੀ ਜੀ।
ਤੇ ਕਬਜ਼ਾ ਕਿਹਨਾਂ ਵੱਲੋਂ ਕੀਤਾ ਗਿਆ?
ਕਬਜ਼ਾ ਜੀ ਕੀਤਾ ਗਿਆ ਵਾ ਦਲੇਰ ਸਿੰਘ ਤੇ ਗੁਰਦੇਵ ਸਿੰਘ ਵੱਲੋਂ ਕੀਤਾ ਗਿਆ, ਸਨ ਆਫ ਦਲਬੀਰ ਸਿੰਘ, ਪਿੰਡ ਖੇਲਾ ਵਾਸੀ ਵੱਲੋਂ ਕੀਤਾ ਗਿਆ।
ਤੇ ਇਸ ਸੰਬੰਧੀ ਕੋਈ ਪ੍ਰਸ਼ਾਸਨ ਨੂੰ ਦੱਸਿਆ ਜੀ?
ਹਾਂ ਜੀ, ਪ੍ਰਸ਼ਾਸਨ ਨੂੰ ਸੂਚਿਤ ਕੀਤਾ ਗਿਆ ਜੀ।
ਕੋਈ ਤੁਹਾਡੀ ਹੋਈ ਮਦਦ?
ਨਹੀਂ, ਅਜੇ ਤੱਕ ਸਾਡੀ ਕੋਈ ਮਦਦ ਨਹੀਂ ਹੋਈ।
ਕੀ ਮੰਗ ਕੀ ਕਰਦੇ ਜੀ?
ਮੰਗ ਜੀ, ਅਸੀਂ ਪ੍ਰਸ਼ਾਸਨ ਤੋਂ, ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਵਾਇਆ ਜਾਵੇ।
ਤੇ ਜ਼ਮੀਨ ਵਾਹ ਕੇ ਸਾਨੂੰ ਜਾਂਦੇ ਧਮਕੀਆਂ ਵੀ ਦੇ ਗਏ ਆ। ਇਹਨਾਂ ਕੋਲ ਦੋਵੇਂ ਫੌਜੀ ਮੁਲਾਜ਼ਮ ਹਨ ਜੀ, ਇਹਨਾਂ ਕੋਲ ਦੋਵੇਂ ਉਹਨਾਂ ਕੋਲ ਪਿਸਟਲ ਵੀ ਹਨ ਤੇ ਧਮਕੀਆਂ ਦੇ ਗਏ। ਆਪਦੇ ਟਰੈਕਟਰ 744 ਸਵਰਾਜ ਤੇ ਔਰ ਸਵਿਫਟ ਕਾਰ ਤੇ ਅਣਪਛਾਤੇ ਵਿਅਕਤੀ ਹਥਿਆਰਾਂ ਨਾਲ ਲੈਸ ਹੋ ਕੇ ਆਏ ਤੇ ਸਾਡੀ ਜ਼ਮੀਨ ਤੇ ਕਬਜ਼ਾ ਕਰਕੇ ਚਲੇ ਗਏ ਤੇ ਜਾਂਦੇ ਧਮਕੀਆਂ ਦੇ ਕੇ ਸਾਡੀ ਜ਼ਮੀਨ ਵੱਲ ਦੇਖਿਆ ਤਾਂ ਪਰਿਵਾਰ ਸਹਿਤ ਖਤਮ ਕਰ ਦਿੱਤਾ ਜਾਊਗਾ।
ਇਹ ਕਬਜ਼ਾ ਦਿਨੇ ਕੀਤਾ ਗਿਆ ਕਿ ਰਾਤ ਨੂੰ?
ਇਹ ਕਬਜ਼ਾ ਜੀ ਕੋਈ ਦਿਨੇ ਕੀਤਾ ਗਿਆ, 18 ਤਰੀਕ ਨੂੰ ਤਕਰੀਬਨ ਕੋਈ 12 ਕੁ ਵਜੇ ਕੀਤਾ ਗਿਆ।
ਤੇ ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ, ਫਿਰ ਅੱਗੇ ਕੀ ਕਰੋਗੇ?
ਜੇ ਅਸੀਂ ਕਾਨੂੰਨ ਦਾ ਫਿਰ ਦਰਵਾਜ਼ਾ ਖੜਕਾਵਾਂਗੇ ਜੀ।
ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਨਿਸ਼ਾਨ ਸਿੰਘ, ਪਿੰਡ ਖੇਲਾ ਜੀ।
ਕੀ ਮਾਮਲਾ ਜਿਹੜਾ ਦੱਸਿਆ ਜਾ ਰਿਹਾ ਤੁਹਾਡੀ ਜ਼ਮੀਨ ਤੇ ਕਿਸੇ ਨੇ ਕਬਜ਼ਾ ਕਰ ਲਿਆ?
ਜੀ, ਇਹ ਸਾਡੇ ਚਾਚਾ ਜੀ ਵੱਲੋਂ ਸਾਡੀ ਜ਼ਮੀਨ ਤੇ ਕਬਜ਼ਾ ਕੀਤਾ ਗਿਆ, ਜੋ ਕਿ ਝੰਡੇਰ ਮਹਾਂਪੁਰਖਾਂ ਸਾਡੀ ਮਾਲਕੀ ਹੈ ਤੇ ਮੈਂ ਇਹ ਜ਼ਮੀਨ ਮੇਰੇ ਨਿਸ਼ਾਨ ਸਿੰਘ ਦੇ ਨਾਮ ਤੇ ਅਤੇ ਤਾਏ ਜੀ ਦਾ ਲੜਕਾ ਸਰਦਾਰ ਬਲਰਾਜ ਸਿੰਘ ਦੇ ਨਾਂ ਤੇ ਹੈ ਜੀ।
ਕਿੰਨੀ ਜ਼ਮੀਨ ਹੈ ਟੋਟਲ?
ਇਹ ਤੇ ਸਰ ਸਾਡੀ 23, 22 ਕਨਾਲਾਂ 16 ਮਰਲੇ ਟੋਟਲ ਜ਼ਮੀਨ ਹੈ। ਇੱਕ ਕਨਾਲ ਇੱਕ ਮਰਲੇ ਤੇ ਇਹਨਾਂ ਨੇ ਧੱਕੇ ਨਾਲ ਕਬਜ਼ਾ ਕੀਤਾ ਜੀ।
ਕਿਹਨਾਂ ਵੱਲੋਂ ਕਬਜ਼ਾ ਕੀਤਾ ਗਿਆ?
ਇਹ ਦਲੇਰ ਸਿੰਘ ਤੇ ਗੁਰਦੇਵ ਸਿੰਘ ਸਨ ਆਫ ਦਲਬੀਰ ਸਿੰਘ ਵੱਲੋਂ ਕੀਤਾ ਗਿਆ ਜੀ।
ਕੀ ਕਹਿ ਕੇ ਉਹਨਾਂ ਤੇ ਕਬਜ਼ਾ ਕੀਤਾ ਹੈ?
ਉਹਨਾਂ ਇਹ ਕਹਿ ਕੇ ਕਬਜ਼ਾ ਕੀਤਾ ਕਿ ਇਹ ਸਾਡੀ ਆਪਦੀ ਮਾਲਕੀ ਪੈਲੀ ਹੈ ਤੇ ਇੱਥੇ ਅਸੀਂ ਧੱਕੇ ਨਾਲ ਕਬਜ਼ਾ ਕਰ ਲਿਆ ਹੈ ਤੇ ਅਗਰ ਜੇ ਤੁਸੀਂ ਇਸ ਜ਼ਮੀਨ ਵੱਲ ਝਾਕਿਆ ਤਾਂ ਤੁਹਾਨੂੰ ਮਾਰ ਦਿੱਤਾ ਜਾਏਗਾ।
ਦੱਸਿਆ ਜਾ ਰਿਹਾ ਕਿ ਜਿਹੜਾ ਨੌਜਵਾਨ ਆਰਮੀ 'ਚ ਆ, ਉਹ ਪਿੰਡ ਨਹੀਂ ਆਉਂਦਾ, ਕਿਉਂ ਨਹੀਂ ਆਉਂਦਾ?
ਉਹ ਸਾਰੇ ਇਹਨਾਂ ਦੀਆਂ ਦਬਾਅ ਕਰਕੇ, ਕੁਝ ਸਿਆਸੀ ਦਬਾਅ ਕਰਕੇ, ਕੁਝ ਧਮਕੀਆਂ ਕਾਰਨ। ਉਹ ਆਰਮੀ ਵਿੱਚ ਹੈ, ਔਨ ਡਿਊਟੀ ਹੈ ਤੇ ਇਹਨਾਂ ਦੀਆਂ ਧਮਕੀਆਂ ਕਰਕੇ ਉਹਨੂੰ ਜਾਨ ਮਾਲ ਦਾ ਖਤਰਾ ਹੈ, ਉਹ ਤਾਂ ਨਹੀਂ ਆ ਰਿਹਾ।
ਜੇਕਰ ਤੁਹਾਡੀ ਕੋਈ ਜਾਨ ਮਾਲ ਨੂੰ ਕੋਈ ਆਂਚ ਆਉਂਦੀ ਹੈ ਤਾਂ ਕੌਣ ਜ਼ਿੰਮੇਵਾਰ ਹੋਏਗਾ?
ਉਸ ਦੇ ਜ਼ਿੰਮੇਵਾਰ ਦਲੇਰ ਸਿੰਘ ਤੇ ਗੁਰਦੇਵ ਸਿੰਘ ਹੋਣਗੇ।
ਕੀ ਮੰਗ ਕੀ ਕਰਦੇ ਆ ਸੀਐਮ ਸਾਹਿਬ ਤੋਂ?
ਅਸੀਂ ਸੀਐਮ ਸਾਹਿਬ ਕੋਲ ਮੰਗ ਕਰਦੇ ਹਾਂ ਕਿ ਇਹੋ ਜਿਹਾ ਧੱਕਾ ਕਿਸੇ ਹੋਰ ਨਾਲ ਨਾ ਹੋਵੇ, ਇਸ ਕਰਕੇ ਸਾਨੂੰ ਇਨਸਾਫ ਦਿੱਤਾ ਜਾਵੇ।